ਢਿੱਲੋਂ ਸਾਹਿਬ, ਰੁਖ ਕਰਦੇ ਹਾਂ ਪਹਿਲੀ ਖਬਰ ਦਾ। India Alliance ਦੇ ਵੱਲੋਂ ਅੱਜ ਪਾਰਲੀਮੈਂਟ ਦੇ ਬਾਹਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਆਮ ਤੌਰ ਤੇ ਚਰਚਾ ਚੱਲ ਰਹੀ ਹੈ ਕਿ ਨਰਿੰਦਰ ਮੋਦੀ ਸਾਹਿਬ ਦੀ ਸਰਕਾਰ ਆਪਣੇ ਵਿਰੋਧੀਆਂ ਨੂੰ ਜਾਂ ਤਾਂ ਕਹਿੰਦੀ ਹੈ ਨਾਲ ਆ ਜਾਓ, ਜਾਂ ਫਿਰ ਕਾਨੂੰਨ ਦੇ ਡੰਡਾ ਦਿਖਾਉਂਦੀ ਹੈ ਹਰ ਥਾਂ ਤੇ।
ਹੂੰ
ਜਦੋਂ ਅਦਾਲਤ ਕਹਿੰਦੀ ਹੈ ਕਿ ਇਹਨਾਂ ਕੋਲ ਹੈ ਕੱਖ ਨਹੀਂ, ਕੋਈ ਰਿਕਵਰੀ ਨਹੀਂ ਹੋਈ, ਉੱਥੇ ਈਡੀ ਵੀ ਚੁੱਪ ਹੈ, ਸੀਬੀਆਈ ਵੀ ਚੁੱਪ ਹੈ। ਕਿਸੇ ਵੇਲੇ ਵੀ, ਕਿਉਂਕਿ ਭਾਰਤੀ ਜਨਤਾ ਪਾਰਟੀ ਆਪਣੇ ਤੌਰ ਤੇ ਦੋ ਸੌ ਚਾਲੀ ਹੈ, ਜੇ ਮੰਨ ਲਓ ਪਾਸਾ ਪਲਟਦਾ ਹੈ, ਕਈ ਜਿਹੜੇ ਨਾਲ ਹੈ ਉਹ ਵੀ ਮਿੰਟ 'ਚ ਦੂਜੇ ਪਾਸੇ ਆ ਜਾਣਗੇ।
ਜੀ, ਹੂੰ Ladowal Toll Plaza ਬੀਤੇ ਦਿਨੀ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ ਤੇ ਹੁਣ ਇਸ ਦਾ ਮਾਮਲਾ ਹਾਈ ਕੋਰਟ ਪਹੁੰਚ ਚੁੱਕਿਆ ਹੈ।
ਆ ਜਿਹੜੇ ਰਾਜਾਂ ਦੇ ਟੋਲ ਪਲਾਜ਼ੇ ਨੇ ਜਾਂ ਇਹ ਕੇਂਦਰ ਦੇ ਟੋਲ ਪਲਾਜ਼ੇ ਨੇ, ਇਹ ਵੀ ਦੱਸ ਦਿਓ ਕਿ ਕੇਂਦਰ ਦੇ ਕਿੰਨੇ ਕੁ ਆਗੂਆਂ ਦੀ ਇਹਦੇ ਵਿੱਚ ਹਿੱਸੇਦਾਰੀ ਹੈ।
ਜੀ,
ਜਿੱਥੇ ਚਾਰ ਪੈਸੇ ਬਣਦੇ ਹੋਣ, ਉਹ ਕਿਹੜੀ ਗਲੀ ਜਿੱਥੇ ਭਾਗੋ ਨਾ ਖਲੀ
ਜੀ,
ਉੱਥੇ ਤਾਂ ਇਹ ਵੱਡੇ ਪੱਧਰ ਤੇ ਜਾਂਦੇ ਆ। ਠੀਕ ਹੈ, ਇਹ ਲੋਕਾਂ ਦੀ ਪਹੁੰਚ ਤੋਂ ਬਾਹਰ ਕਰਤੇ, ਕਿਉਂਕਿ ਪਹਿਲਾਂ ਲੋਕਾਂ ਨੂੰ ਮੁਫਤਖੋਰੀਆਂ ਦੇ ਜਾਲ 'ਚ ਫਸਾ ਲਿਆ। ਜਦੋਂ ਪੈਸਾ ਬੰਦ ਹੋ ਗਿਆ ਤੇ ਫਿਰ ਉਹ ਰੋਜ਼ਾਨਾ ਦੇ ਹਿਸਾਬ ਨਾਲ ਲੁੱਟਣਾ ਸ਼ੁਰੂ ਕਰਤਾ ਕਥਿਤ ਰੂਪ ਦੇ ਵਿੱਚ। ਰੋਜ਼ ਦਾ ਕਰੋੜ ਰੁਪਈਆ ਲੁੱਟੀ ਜਾਓ, ਸਹੂਲਤਾਂ ਨਾਂ ਦੀ ਕੋਈ ਚੀਜ਼ ਨਹੀਂ।
ਹੂੰ
ਜੇ ਸਹੂਲਤ ਵਾਲੇ ਪਾਸੇ ਜਾਓ ਤਾਂ ਸਹੂਲਤ ਇੱਕ ਪਰਸੈਂਟ ਵੀ ਨਹੀਂ ਬਣਦੀ।
ਢਿੱਲੋਂ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦਾ ਰੇੜਕਾ ਬਰਕਰਾਰ ਹੈ ਤੇ ਬਾਗੀ ਧੜਾ ਪਹੁੰਚਿਆ ਹੋਇਆ ਹੈ ਅੱਜ ਸ੍ਰੀ ਦਰਬਾਰ ਸਾਹਿਬ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਮਾਫੀ ਮੰਗਣ ਤੋਂ ਬਾਅਦ ਦਰਬਾਰ ਸਾਹਿਬ ਨਤਮਸਤਕ ਹੋਇਆ ਜਾਵੇਗਾ ਤੇ ਲੰਗਰ ਹਾਲ ਦੇ ਵਿੱਚ ਸੇਵਾ ਵੀ ਨਿਭਾਈ ਜਾਵੇਗੀ।
ਔਰ ਇਸ ਦੇ ਨਾਲ ਜਿਹੜੀਆਂ ਪਿਛਲੀਆਂ ਗਲਤੀਆਂ ਹੋਈਆਂ, ਬੰਜਰ ਗਲਤੀਆਂ, ਇਹਨਾਂ ਨੇ ਉਹ ਕੰਮ ਖੜਾ ਕਰਤਾ।
ਹੂੰ
ਜਥੇਦਾਰ ਸਾਹਿਬ ਵਾਸਤੇ ਬੜੀ ਵੱਡੀ ਅਗਨ ਪ੍ਰੀਖਿਆ। ਜੇ ਇਸ ਫੈਸਲੇ ਦੇ ਵਿੱਚ ਕੋਈ ਕਮੀ ਰਹੇਗੀ ਤਾਂ ਮੈਂ ਸਮਝਦਾ ਕਿ ਫਿਰ ਜਥੇਦਾਰ ਸਾਹਿਬ ਦਾ ਵੀ ਜਿਹੜਾ ਅਹੁਦਾ ਹੈਗਾ ਉਹਦੇ ਉੱਤੇ ਵੀ ਸਵਾਲ ਉੱਠਣੇ ਸ਼ੁਰੂ ਪਹਿਲਾਂ ਹੀ ਹੋਏ ਵੇ ਹੈ, ਇਹ ਹੋਰ ਹੋ ਜਾਣਗੇ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ik Meri vi Suno ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਇਸ ਪ੍ਰੋਗਰਾਮ ਦੇ ਵਿੱਚ ਵੱਡੀਆਂ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਂਦੀ ਹੈ ਤੇ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣਾ ਹੀ ਸਾਡੇ ਚੈਨਲ ਦਾ ਮਕਸਦ ਹੁੰਦਾ ਹੈ। ਇਹਨਾਂ ਖਬਰਾਂ ਦੇ ਉੱਤੇ ਤਰਕ ਦੇ ਆਧਾਰ ਤੇ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਸਟੂਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਸੀਨੀਅਰ ਐਡੀਟਰ ਸਰਦਾਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਰੁਖ ਕਰਦੇ ਹਾਂ ਪਹਿਲੀ ਖਬਰ ਦਾ। India Alliance ਦੇ ਵੱਲੋਂ ਅੱਜ ਪਾਰਲੀਮੈਂਟ ਦੇ ਬਾਹਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਰਾਹੁਲ ਗਾਂਧੀ ਦੇ ਨਾਲ-ਨਾਲ ਕਾਂਗਰਸ ਦੇ ਜਿਹੜੇ ਪੰਜਾਬ ਤੋਂ ਚੁਣੇ ਗਏ ਐਮਪੀ ਸੀ, ਉਹ ਵੀ ਮੌਜੂਦ ਸਨ। ਜੀ।
ਦੇਖੋ, ਅਰਵਿੰਦ ਕੇਜਰੀਵਾਲ ਦੁਬਾਰਾ ਕੇਸ ਦੇ ਵਿੱਚ ਸੀਬੀਆਈ ਨੇ ਵੀ ਹਿਰਾਸਤ ਚ ਲਿਆ, ਮਨੀ ਲਾਂਡਰਿੰਗ ਦੇ ਵਿੱਚ ਉਹਨੂੰ ਜਿਹੜੀ ਹੈ ਸਾਡੀ ਐਨਫੋਰਸਮੈਂਟ ਡਾਇਰੈਕਟੋਰੇਟ ਵੀ ਕਰ ਰਹੀ ਹੈ।
ਜੀ।
ਦੋ ਕੇਸ ਆ ਗਏ ਨੇ। ਹਾਲਾਂਕਿ ਬਾਅਦ ਦੇ ਵਿੱਚ ਬਹੁਤ ਸਾਰੇ ਕਾਂਗਰਸੀਆਂ ਨੇ ਕਿਹਾ ਕਿ ਅਸੀਂ ਅੱਡ ਅੱਡ ਚੋਣਾਂ ਲੜਾਂਗੇ, ਪਰ ਇੰਡੀਆ ਗੱਠਜੋੜ ਦਾ ਹਿੱਸਾ ਹੈ। ਜੇ ਕੱਲ੍ਹ ਨੂੰ ਕੋਈ ਘਟਨਾਕ੍ਰਮ ਵਾਪਰਦਾ ਹੈ, ਇਸ ਵੇਲੇ ਇੱਕ ਇੱਕ ਸੀਟ ਦੀ ਲੋੜ ਹੈ ਉਹਨਾਂ ਨੂੰ।
ਜੀ।
ਤੇ ਆਮ ਆਦਮੀ ਪਾਰਟੀ ਕੋਲ ਤਾਂ ਤਿੰਨ ਨੇ
ਜੀ।
ਤੇ ਤਿੰਨ ਸੀਟਾਂ ਦੀ ਵੀ ਲੋੜ ਹੈ। ਇੰਡੀਆ ਗੱਠਜੋੜ ਨੇ ਅੱਜ ਬਾਹਰ ਰੋਸ ਮੁਜ਼ਾਹਰਾ ਕੀਤਾ ਤੇ ਜਦੋਂ ਇੰਡੀਆ ਵੱਲੋਂ ਸੱਦਾ ਆ ਗਿਆ, ਇੰਡੀਆ ਦੇ ਵਿੱਚ ਆਮ ਆਦਮੀ ਪਾਰਟੀ ਭਾਈਵਾਲ ਹੈ।
ਜੀ। ਜੀ ਬਿਲਕੁਲ।
ਭਾਵੇਂ ਪੰਜਾਬ ਦੇ ਵਿੱਚ ਇਕੱਠੇ ਨਹੀਂ ਲੜੇ, ਅੱਡ ਅੱਡ ਲੜੇ ਹੈ, ਤੇ ਕਹਿੰਦੇ ਜੇ ਅਸੀਂ ਇਕੱਠੇ ਲੜਦੇ ਤਾਂ ਨੁਕਸਾਨ ਹੋ ਸਕਦਾ ਸੀ।
ਜੀ ਬਿਲਕੁਲ।
ਇਹ ਅਲੱਗ-ਅਲੱਗ ਤੌਰ ਦੇ ਉੱਤੇ ਲੜੇ ਨੇ। ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਆਮ ਤੌਰ ਤੇ ਚਰਚਾ ਚੱਲ ਰਹੀ ਹੈ ਕਿ ਨਰਿੰਦਰ ਮੋਦੀ ਸਾਹਿਬ ਦੀ ਸਰਕਾਰ ਆਪਣੇ ਵਿਰੋਧੀਆਂ ਨੂੰ ਜਾਂ ਤਾਂ ਕਹਿੰਦੀ ਹੈ ਨਾਲ ਆ ਜਾਓ, ਜਾਂ ਫਿਰ ਕਾਨੂੰਨ ਦੇ ਡੰਡਾ ਦਿਖਾਉਂਦੀ ਹੈ ਹਰ ਥਾਂ ਤੇ।
ਹੂੰ ਜੀ।
ਇੱਥੇ ਵੀ ਉਹਨਾਂ ਨੇ ਇਸੇ ਤਰ੍ਹਾਂ ਦਾ ਕੰਮ ਕੀਤਾ। ਉਹ ਕਾਫੀ ਵੱਡੇ ਪੱਧਰ ਤੇ ਇਹ ਗੱਲ ਕਰਦੇ ਨਜ਼ਰ ਆ ਰਹੇ ਨੇ।
ਹੂੰ
ਅੱਜ ਉਹਨਾਂ ਨੇ ਫਿਰ ਇਹ ਸਾਰੇ ਜਿੰਨਾ ਜਿੰਨਾ ਵੀ ਇੰਡੀਆ ਗੱਠਜੋੜ ਹੈ, ਉਧਰੋਂ ਹੇਮੰਤ ਸੋਰੇਨ ਸਾਹਿਬ ਨੂੰ ਜ਼ਮਾਨਤ ਮਿਲ ਗਈ ਹੈ। ਉਹਨਾਂ ਨੇ ਵੀ ਕਿਹਾ ਬਾਹਰ ਆ ਕੇ ਕਿ ਅਰਵਿੰਦ ਕੇਜਰੀਵਾਲ ਨੂੰ ਜਾਣ ਬੁੱਝ ਕੇ ਫਸਾਇਆ ਜਾ ਰਿਹਾ ਹੈ।
ਜੀ।
ਜਦੋਂ ਅਦਾਲਤ ਕਹਿੰਦੀ ਹੈ ਕਿ ਇਹਨਾਂ ਕੋਲ ਹੈ ਕੱਖ ਨਹੀਂ, ਕੋਈ ਰਿਕਵਰੀ ਨਹੀਂ ਹੋਈ, ਉੱਥੇ ਈਡੀ ਵੀ ਚੁੱਪ ਹੈ, ਸੀਬੀਆਈ ਵੀ ਚੁੱਪ ਹੈ। ਕੱਲ੍ਹ ਨੂੰ ਇਹ ਕੇਸ ਅਦਾਲਤ ਵਿੱਚ ਜਾਣੇ ਨੇ।
ਜੀ।
ਅਦਾਲਤ ਦੇ ਵਿੱਚ ਕੇਸ ਤਾਂ ਸਾਬਤ ਹੁੰਦੇ ਨੇ ਜਦੋਂ ਉਹ ਸਾਬਤ ਹੋਣ, ਸਬੂਤ ਚਾਹੀਦੇ ਹੈ।
ਜੀ।
ਸਬੂਤ ਇਸ ਮਾਮਲੇ ਦੇ ਵਿੱਚ ਕੋਈ ਨਹੀਂ। ਸੋ ਇੰਡੀਆ ਗੱਠਜੋੜ ਇੱਕ ਤਾਂ ਇਹ ਦਿਖਾਉਣਾ ਚਾਹੁੰਦਾ ਹੈ ਕਿ ਅਸੀਂ ਸਾਰੇ ਇਕੱਠੇ ਹਾਂ ਕਿਸੇ ਵੇਲੇ ਵੀ, ਕਿਉਂਕਿ ਭਾਰਤੀ ਜਨਤਾ ਪਾਰਟੀ ਆਪਣੇ ਤੌਰ ਤੇ ਦੋ ਸੌ ਚਾਲੀ ਹੈ।
ਹੂੰ ਜੀ। ਹੂੰ
ਜੇ ਮੰਨ ਲਓ ਪਾਸਾ ਪਲਟਦਾ ਹੈ, ਕਈ ਜਿਹੜੇ ਨਾਲ ਹੈ ਉਹ ਵੀ ਮਿੰਟ 'ਚ ਦੂਜੇ ਪਾਸੇ ਆ ਜਾਣਗੇ।
ਜੀ ਬਿਲਕੁਲ।
ਸੋ ਇਹ ਸਥਿਤੀ ਦੇ ਵਿੱਚ ਇੰਡੀਆ ਗੱਠਜੋੜ ਨੇ ਇਹ ਵੀ ਕਹਿਤਾ, ਇੰਡੀਆ ਗੱਠਜੋੜ ਨੇ ਆ ਜਿਹੜੇ ਕਾਨੂੰਨ ਲਿਆਂਦੇ ਨੇ ਇਹਨਾਂ ਨੂੰ ਵੀ ਕਹਿਤਾ, ਇੰਡੀਆ ਗੱਠਜੋੜ ਨੇ ਕਈ ਮਾਮਲਿਆਂ ਦੇ ਵਿੱਚ ਜਿਹੜਾ ਹੈਗਾ ਉਹ ਵਿਰੋਧੀ ਧਿਰ ਦੀ ਭੂਮਿਕਾ ਅਦਾ ਕੀਤੀ ਹੈ।
ਹੂੰ
ਇੰਡੀਆ ਗੱਠਜੋੜ ਇਹ ਵੀ ਕਹਿੰਦਾ ਹੈ ਕਿ ਜਦੋਂ ਇਹ ਕਾਨੂੰਨ ਪਾਸ ਕੀਤੇ ਗਏ ਤਾਂ ਲਗਭਗ ਇੱਕ ਸੌ ਛਿਆਲੀ ਮੈਂਬਰ ਪਾਰਲੀਮੈਂਟ ਤਾਂ ਸੰਸਦ ਚੋਂ ਬਾਹਰ ਕੱਢਤੇ ਸੀ ਬਹਾਨਾ ਬਣਾ ਕੇ।
ਜੀ।
ਪਹਿਲਾਂ ਬਹਿਸ ਕਰਾਓ, ਜਿਹੜੀਆਂ ਚੀਜ਼ਾਂ ਤੇ ਸਹਿਮਤੀ ਬਣ ਜੂ ਲਾਗੂ ਕਰ ਦਿਓ, ਦੂਜਿਆਂ ਨੂੰ ਪੈਂਡਿੰਗ ਰੱਖੋ ਤਾਂ ਕਿ ਬਾਅਦ ਦੇ ਵਿੱਚ ਉਹਦੇ ਤੇ ਗੱਲ ਕੀਤੀ ਜਾ ਸਕੇ।
ਜੀ। ਢਿੱਲੋਂ ਸਾਹਿਬ, ਤੁਸੀਂ ਨਵੇਂ ਤਿੰਨ ਕਾਨੂੰਨਾਂ ਦੀ ਗੱਲ ਕੀਤੀ ਹੈ। ਬ੍ਰਿਟਿਸ਼ ਸਰਕਾਰ ਦੇ ਵੇਲੇ ਦੇ ਤਿੰਨ ਕਾਨੂੰਨ ਹੁਣ ਭਾਰਤ ਸਰਕਾਰ ਨੇ ਬਦਲ ਦਿੱਤੇ ਨੇ ਤੇ ਇਸ ਦੇ ਉੱਤੇ ਬਠਿੰਡਾ ਤੋਂ ਐਮਪੀ ਬੀਬਾ Harsimrat Kaur Badal ਨੇ ਵੀ ਟਿੱਪਣੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਡੇਢ ਸੌ ਜਣਿਆਂ ਨੂੰ ਸੰਸਦ ਚੋਂ ਬਾਹਰ ਕੱਢ ਕੇ ਇਹ ਜਿਹੜੇ ਕਾਨੂੰਨ ਨੇ ਪਾਸ ਕੀਤੇ ਗਏ ਨੇ। ਜੀ।
ਬੀਬੀ Harsimrat Kaur Badal ਤੇ ਉਹਨਾਂ ਦੀ ਪਾਰਟੀ ਦਾ ਚਿਹਰਾ ਲਗਭਗ ਹਰ ਵੇਲੇ ਦੋਗਲਾ ਰਿਹਾ ਹੈ।
ਜੀ।
ਧਾਰਾ ਤਿੰਨ ਸੌ ਸੱਤਰ ਜੰਮੂ ਕਸ਼ਮੀਰ ਦੇ ਵਿੱਚੋਂ ਹਟਾਈ, ਜਿਹੜੀ ਰਾਜਾਂ ਨੂੰ ਵੱਧ ਅਧਿਕਾਰ ਦੀ ਪ੍ਰੋੜਤਾ ਕਰਦੀ ਸੀ।
ਜੀ।
ਉੱਨੀ ਸੌ ਤਿਹੱਤਰ ਦੇ ਵਿੱਚ ਅਕਾਲੀ ਦਲ ਨੇ ਇੱਕ ਮਤਾ ਪਾਇਆ ਜਿਹਦਾ ਨਾਮ ਸੀ ਅਨੰਦਪੁਰ ਸਾਹਿਬ ਮਤਾ।
ਜੀ।
ਸਭ ਤੋਂ ਪਹਿਲਾਂ ਇਸ ਭਾਰਤ ਦੇ ਵਿੱਚ ਜੇ ਕਿਸੇ ਨੇ ਉਹਦੀ ਵਕਾਲਤ ਕੀਤੀ ਸੀ, ਉਹਨੂੰ ਚੁੱਕਿਆ ਸੀ ਮੁੱਦੇ ਨੂੰ, ਅਕਾਲੀ ਦਲ ਨੇ ਚੁੱਕਿਆ ਸੀ।
ਹੂੰ ਬਿਲਕੁਲ।
ਤੇ ਹੁਣ ਜਦੋਂ ਇਹ ਕਹਿੰਦੇ ਆ ਕਿ ਤੁਸੀਂ ਇੱਕ ਸੌ ਛਿਆਲੀ ਤਾਂ ਬਾਹਰ ਕੱਢਤੇ ਸੀ, ਪਰ ਤੁਸੀਂ ਤਾਂ ਨਹੀਂ ਸੀ ਗਏ,
ਹੂੰ
ਤੁਸੀਂ ਤਾਂ ਅੰਦਰ ਬੈਠੇ ਸੀ।
ਜੀ।
ਔਰ ਦੂਸਰਾ ਜਿਹੜਾ ਹੋਰ ਇਸੇ ਤਰ੍ਹਾਂ ਧਾਰਾ ਤਿੰਨ ਸੌ ਸੱਤਰ ਜਦੋਂ ਵੋਟ ਪਾਈ ਤੁਸੀਂ ਹੱਕ 'ਚ ਪਾਈ,
ਹੂੰ ਜੀ।
ਰਾਸ਼ਟਰਪਤੀ ਦੀ ਚੋਣ ਆਈ ਤੁਸੀਂ ਵੋਟ ਹੱਕ 'ਚ ਪਾਈ। ਤੁਹਾਡੇ ਆਪਣੇ ਬਹੁਤ ਨਜ਼ਦੀਕੀ ਚਰਨਜੀਤ ਸਿੰਘ ਬਰਾੜ ਉਹ ਕਹਿੰਦੇ ਜੀ ਅੱਜ ਵੀ ਅਕਾਲੀਆਂ ਨੂੰ ਲੱਗੇ ਨਾ ਵੀ ਸਰਕਾਰ ਇੱਕ ਵੋਟ ਤੇ ਬਣਦੀ ਆ ਮੋਦੀ ਸਾਹਿਬ ਦੀ ਜਾਂ ਟੁੱਟਦੀ ਹੈ, ਤੁਸੀਂ ਤਾਂ ਕਹਿੰਦੇ ਸਭ ਤੋਂ ਪਹਿਲਾਂ ਜਾ ਕੇ ਖੜ ਜਾਓਗੇ ਕਿ ਸਾਨੂੰ ਮਾੜੀ ਮੋਟੀ ਝੰਡੀ ਲਾ ਦਿਓ, ਅਸੀਂ ਤੁਹਾਡੇ ਨਾਲ ਹੈ।
ਹੂੰ ਜੀ।
ਜਿਹੜਾ ਇਹ ਦੋਗਲਾ ਚਿਹਰਾ, ਤੁਸੀਂ ਇੱਕ ਪਾਸੇ ਹੋ ਕੇ ਖੜੋ, ਇੱਕ ਪਾਸੇ ਵੱਧ ਅਧਿਕਾਰਾਂ ਦੀ ਗੱਲ।
ਹੂੰ
ਅੱਜ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਉੱਨੀ ਸੌ ਛਿਆਨਵੇਂ ਦੇ ਵਿੱਚ ਵੱਡੇ ਆਗੂ ਹਰਕ੍ਰਿਸ਼ਨ ਸਿੰਘ ਸੁਰਜੀਤ ਇਸ ਗੱਲ ਤੇ ਸਹਿਮਤੀ ਲੈ ਆਏ ਕਿ ਸਰਦਾਰ ਸੁਰਜੀਤ ਸਿੰਘ ਬਰਨਾਲਾ ਨੂੰ ਪ੍ਰਧਾਨ ਮੰਤਰੀ ਬਣਾ ਲੈਂਦੇ ਆ।
ਹੂੰ ਜੀ।
ਉਹ ਕਹਿੰਦੇ ਇਹ ਪਾਰਟੀ ਸਾਨੂੰ ਕਹਿੰਦੀ ਹੈ ਭਾਜਪਾ ਦੇ ਏਜੰਟ, ਤੇ ਤੁਹਾਡੇ ਸਹੁਰਾ ਸਾਹਿਬ ਇੱਕ ਹੋਰ ਆਗੂ ਦੇ ਨਾਲ ਜਾ ਕੇ ਬਿਨਾਂ ਸ਼ਰਤ ਅਟਲ ਬਿਹਾਰੀ ਵਾਜਪਾਈ ਸਾਹਿਬ ਨੂੰ ਹਮਾਇਤ ਕਰ ਆਏ ਸੀ।
ਹੂੰ
ਪਾਰਟੀ ਦੇ ਕਿਸੇ ਉਸ ਨਾਲ ਗੱਲ ਹੀ ਨਹੀਂ ਕੀਤੀ, ਜਿਵੇਂ ਅੱਜ ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਹਿਤਾ, ਮੇਰੀ ਤਾਂ ਕਹਿੰਦਾ ਕਈ ਵਾਰੀ ਪ੍ਰਧਾਨ ਮੰਤਰੀ ਨਾਲ ਗੱਲ ਹੋਈ ਹੈ, ਜੇਪੀ ਨੱਡੇ ਨਾਲ ਗੱਲ ਹੋਈ ਹੈ।
ਜੀ।
ਇਹਦਾ ਮਤਲਬ ਤੁਸੀਂ ਇਕੱਲੇ ਹੀ ਹੋ ਨਾ।
ਜੀ।
ਫਿਰ ਇੱਕ ਵਾਰੀ ਕੋਰ ਕਮੇਟੀ ਜਿਹੜੀ ਆ ਬੈਠੇ ਨੇ, ਇਹ ਕਾਹਦੇ ਵਾਸਤੇ ਨੇ? ਜਦੋਂ ਇਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾਣ ਲੱਗਿਆ, ਉਸ ਤੋਂ ਬਾਅਦ ਹੀ ਇਹ ਅਕਾਲੀ ਆਗੂ ਅੱਗੇ ਆਏ ਨੇ।
ਜੀ।
ਸੋ ਬੀਬੀ Harsimrat Kaur Badal, ਉਸ ਵੇਲੇ ਤੁਸੀਂ ਜਦੋਂ ਇਹ ਕਾਨੂੰਨ ਬਣੇ ਸੀ, ਇੱਥੋਂ ਤੱਕ ਕਿ ਤੁਸੀਂ ਖੇਤੀ ਕਾਨੂੰਨਾਂ ਦੇ ਵੀ ਸੋ ਗੋਗੇ ਗਾਏ ਸੀ ਕਿ ਮੋਦੀ ਸਾਹਿਬ ਨੇ ਤਾਂ ਬੜੇ ਕਮਾਲ ਦਾ ਕਰਤਾ।
ਹੂੰ
ਇੱਥੋਂ ਤੱਕ ਕਿ ਬਜ਼ੁਰਗ ਆਗੂ ਜਿਹੜੇ ਅਠਾਨਵੇਂ ਨੜਿਨਵੇਂ ਸਾਲ ਦੇ ਸੀਗੇ ਪ੍ਰਕਾਸ਼ ਸਿੰਘ ਬਾਦਲ ਜੀ, ਉਹਨਾਂ ਤੋਂ ਵੀ ਕਹਾਤਾ ਸੀ ਤੇ ਬਾਅਦ ਦੇ ਵਿੱਚ ਲੋਕ ਰੋਹ ਦੇ ਸਾਹਮਣੇ ਫਿਰ ਤੁਹਾਨੂੰ ਆਪਣਾ ਸਟੈਂਡ ਬਦਲਣਾ ਪਿਆ। ਇੱਕ ਸਟੈਂਡ ਰੱਖੋ ਜਿਹੜਾ ਵੀ ਪੰਜਾਬ ਦੇ ਹਿੱਤ 'ਚ ਹੋਵੇ। ਇਹ ਕਹਿੰਦੇ ਨੇ ਅਸੀਂ ਇੰਡੀਆ ਨਾਲ ਕੋਈ ਗੱਠਜੋੜ ਨਹੀਂ ਕਰਨਾ। ਇਹਨਾਂ ਦੇ ਆਗੂ ਇੱਕ ਬਲਵਿੰਦਰ ਸਿੰਘ ਭੂੰਦੜ, ਉਹ ਕਹਿੰਦੇ ਅਸੀਂ ਕਿਹੜਾ ਇੰਡੀਆ ਨਾਲ ਬੰਨੇ ਆ, ਜੇ ਕੋਈ ਦੂਜਾ ਪੰਜਾਬ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ ਵੀ ਜਾ ਸਕਦੇ ਹਾਂ।
ਜੀ ਹੂੰ
ਪਹਿਲਾਂ ਘਰ 'ਚ ਤਾਂ ਰਾਏ ਕਰ ਲਿਆ ਕਰਨ ਕਿ ਕਹਿਣਾ ਕੀ ਹੈ।
ਹੂੰ ਜੀ ਬਿਲਕੁਲ।
ਜੀ।
ਢਿੱਲੋਂ ਸਾਹਿਬ, Ladowal Toll Plaza ਬੀਤੇ ਦਿਨੀ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ ਤੇ ਹੁਣ ਇਸ ਦਾ ਮਾਮਲਾ ਹਾਈ ਕੋਰਟ ਪਹੁੰਚ ਚੁੱਕਿਆ ਹੈ। ਐਨ ਐਚ ਏ ਆਈ ਯਾਨੀ ਕਿ National Highway Authority of India ਦਾ ਕਹਿਣਾ ਹੈ ਕਿ ਇਹਨਾਂ ਧਰਨਿਆਂ ਦੇ ਵਿੱਚ ਕਈ ਨੇਤਾ ਵੀ ਸ਼ਾਮਿਲ ਨੇ। ਜੀ।
ਨੇਤਾ ਤਾਂ ਪਹਿਲੇ ਦਿਨ ਤੋਂ ਸ਼ਾਮਲ ਹੁੰਦੇ ਆ।
ਹੂੰ
ਨੇਤਾ ਹੈ ਜਿੱਥੇ ਨੇਤਾਗਿਰੀ ਨਾ ਕਰਨ। ਆ ਜਿਹੜੇ ਰਾਜਾਂ ਦੇ ਟੋਲ ਪਲਾਜ਼ੇ ਨੇ ਜਾਂ ਇਹ ਕੇਂਦਰ ਦੇ ਟੋਲ ਪਲਾਜ਼ੇ ਨੇ, ਇਹ ਵੀ ਦੱਸ ਦਿਓ ਕਿ ਕੇਂਦਰ ਦੇ ਕਿੰਨੇ ਆਗੂਆਂ ਦੀ ਇਹਦੇ ਵਿੱਚ ਹਿੱਸੇਦਾਰੀ ਹੈ।
ਜੀ, ਹੂੰ
ਜਿੱਥੇ ਚਾਰ ਪੈਸੇ ਬਣਦੇ ਹੋਣ, ਉਹ ਕਿਹੜੀ ਗਲੀ ਜਿੱਥੇ ਭਾਗੂ ਨਾ ਖਲੀ
ਜੀ,
ਉੱਥੇ ਤਾਂ ਇਹ ਵੱਡੇ ਪੱਧਰ ਤੇ ਜਾਂਦੇ ਆ। ਪਰ ਮੈਂ ਜਿਹੜੀ ਗੱਲ ਕਹਾਂ ਉਹ ਇਹ, ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਮੈਂ ਕਹਿ ਸਕਦਾ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਠੀਕ ਹੈ, ਇਹ ਲੋਕਾਂ ਦੀ ਪਹੁੰਚ ਤੋਂ ਬਾਹਰ ਕਰਤੇ, ਕਿਉਂਕਿ ਪਹਿਲਾਂ ਲੋਕਾਂ ਨੂੰ ਮੁਫਤਖੋਰੀਆਂ ਦੇ ਜਾਲ 'ਚ ਫਸਾ ਲਿਆ। ਜਦੋਂ ਪੈਸਾ ਬੰਦ ਹੋ ਗਿਆ ਤੇ ਫਿਰ ਉਹ ਰੋਜ਼ਾਨਾ ਦੇ ਹਿਸਾਬ ਨਾਲ ਲੁੱਟਣਾ ਸ਼ੁਰੂ ਕਰਤਾ ਕਥਿਤ ਰੂਪ ਦੇ ਵਿੱਚ। ਜੇ ਤੁਸੀਂ ਸਹੀ ਲਓ,
ਜੀ,
ਮੈਂ ਚਾਰ ਪੰਜ ਵਾਰੀ ਉਦਾਹਰਨਾਂ ਦੇਤੀਆਂ।
ਹੂੰ
ਜਿਹੜਾ ਬੰਦਾ ਕਾਰ ਵਾਲਾ ਲੁਧਿਆਣੇ ਤੋਂ ਚੱਲਿਆ ਫਿਲੌਰ ਤੱਕ ਗਿਆ, ਕਿਲੋਮੀਟਰ ਤਾਂ ਦਸ ਹੈ
ਜੀ, ਜੀ,
ਰੁਪਈਆ ਆਉਣ ਜਾਣ ਦਾ ਲੱਗਦਾ ਸਾਢੇ ਤਿੰਨ ਸੌ
ਹੂੰ
ਤੇ ਤੇਲ ਲੱਗਦਾ ਸੌ ਰੁਪਈਏ ਦਾ
ਜੀ।
ਫਿਰ ਉਹ ਲੋਕਾਂ ਨੇ ਬਦਲਵੇਂ ਸਿਸਟਮ ਕੀਤੇ ਨੇ ਤੇ ਇਹ ਚੀਜ਼ ਆਪਣੇ ਆਪ ਦੇ ਵਿੱਚ ਹੈ। ਕਿਸਾਨ ਵੀ ਠੀਕ ਕਰ ਰਹੇ ਨੇ ਕਿ ਤੁਸੀਂ ਵੱਧ ਵਸੂਲ ਰਹੇ ਹੋ
ਜੀ।
ਮੈਨੂੰ ਯਾਦ ਹੈ ਸਾਡੇ ਦੋਸਤ ਗਏ ਪਾਕਿਸਤਾਨ ਦੇ ਵਿੱਚ, ਇੱਕ ਸੜਕ ਬਣੀ ਸੀ ਲਾਹੌਰ ਤੋਂ ਇਸਲਾਮਾਬਾਦ, ਉਹ ਵੀ ਇਹੀ ਹੈ ਬੀਓਟੀ, ਇਹਨੂੰ ਕਹਿੰਦੇ ਆ ਬਿਲਟ ਆਪਰੇਟ ਟਰਾਂਸਫਰ।
ਹੂੰ ਹੂੰ
ਇਹ ਸਰਕਾਰ ਨੇ ਕਿਹਾ ਸੀ, ਮੁੱਖ ਮੰਤਰੀ ਭਗਵੰਤ ਮਾਨ ਨੇ, ਕਿ ਸਾਰੇ ਟੋਲ ਟੈਕਸਾਂ ਦੇ ਬਾਹਰ ਲੱਗਿਆ ਹੋਊਗਾ ਕਿ ਇਸ ਦੀ ਮਿਆਦ ਕਦੋਂ ਤੱਕ ਹੈ
ਜੀ।
ਇਹਨਾਂ ਨੇ ਕਹਿੰਦੇ ਨੇ ਉਹਨਾਂ ਦੀ ਮੰਗ ਪਹਿਲੀ ਹੋਈ ਹੋਈ ਹੈ ਕਿ ਤੁਸੀਂ ਸਾਨੂੰ ਕਾਗਜ਼ ਦਿਖਾਓ ਤੁਹਾਡੀ ਮਿਆਦ ਕਦੋਂ ਤੱਕ ਹੈ।
ਹੂੰ ਜੀ ਬਿਲਕੁਲ।
ਇਹ ਉਹਨਾਂ ਦਾ ਪੁੱਛਣਾ ਬਣਦਾ। ਤੁਸੀਂ ਰੋਜ਼ ਦਾ ਕਰੋੜ ਰੁਪਈਆ ਲੁੱਟੀ ਜਾਓ, ਸਹੂਲਤਾਂ ਨਾਂ ਦੀ ਕੋਈ ਚੀਜ਼ ਨਹੀਂ।
ਹੂੰ
ਜੇ ਸਹੂਲਤ ਵਾਲੇ ਪਾਸੇ ਜਾਓ ਤਾਂ ਸਹੂਲਤ ਇੱਕ ਪਰਸੈਂਟ ਵੀ ਨਹੀਂ ਬਣਦੀ। ਇਸ ਕਰਕੇ ਮੇਰੀ ਬੇਨਤੀ ਹੈ ਸਰਕਾਰਾਂ ਨੂੰ, ਕੇਂਦਰ ਪੰਜਾਬ ਰਲ ਕੇ, ਇਹ ਮਸਲੇ ਕੋਰਟਾਂ ਨਾਲ ਨਹੀਂ ਹੁੰਦੇ। ਕੋਰਟਾਂ ਨੇ ਤਾਂ ਲੁਧਿਆਣਾ ਮੋਹਾਲੀ ਦੇ ਵਿੱਚ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਉਹਨੂੰ ਕਿਹਾ ਵਾ ਸੜਕ ਤੋਂ ਹਟ ਜਾਓ, ਪਾਸੇ ਹੋ ਜਾਓ। ਉਹ ਕਹਿੰਦੇ ਨੇ ਐਵੇਂ ਨਹੀਂ, ਅਜੇ ਤੱਕ ਤਾਂ ਉਹ ਪਾਸੇ ਹਟੇ ਨਹੀਂ
ਹੂੰ ਜੀ।
ਅਜਿਹੇ ਮਾਹੌਲ ਦੇ ਵਿੱਚ ਅਸਲ ਦੇ ਵਿੱਚ ਸਾਰੀ ਪੁਆੜੇ ਦੀ ਜੜ ਨੇ ਸਿਆਸਤਦਾਨ ਆਪਣੀਆਂ ਕੁਰਸੀਆਂ ਵਾਸਤੇ ਇਹਨਾਂ ਨੇ ਇਹ ਟੋਲ ਟੈਕਸ ਲਾਏ ਨਹੀਂ।
ਜੀ
ਪਹਿਲਾਂ ਦੇਖੋ ਤੁਸੀਂ ਗੱਡੀ ਲੈਂਦੇ ਹੋ ਤਾਂ ਹਜ਼ਾਰਾਂ ਦੇ ਵਿੱਚ ਰਜਿਸਟ੍ਰੇਸ਼ਨ ਟੈਕਸ ਲੱਗਦਾ ਹੈ, ਉਹ ਫਿਰ ਕਾਹਦੇ ਵਾਸਤੇ ਹੈ? ਜੇ ਤੁਸੀਂ ਰੋਜ਼ਾਨਾ ਉਗਰਾਹੀ ਕਰਨੀ ਹੈ।
ਹੂੰ
ਇਹ ਕਾਫੀ ਅਹਿਮ ਵਾਲੀ ਗੱਲ ਮੰਨੀ ਜਾ ਰਹੀ ਹੈ।
ਜੀ। ਢਿੱਲੋਂ ਸਾਹਿਬ, ਐਨ ਆਈ ਏ ਨੇ ਜੇਲ੍ਹ ਦੇ ਵਿੱਚ ਬੰਦ ਕਸ਼ਮੀਰ ਦੇ ਐਮਪੀ ਰਾਸ਼ਿਦ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਦੇ ਦਿੱਤੀ ਹੈ ਤੇ ਹੁਣ ਕਿਆਸਰੇ ਲਗਾਏ ਜਾ ਰਹੇ ਨੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਦੀ ਸਹੁੰ ਚੁੱਕਣ ਦਾ ਰਾਹ ਜਿਹੜਾ ਹੈ ਉਹ ਵੀ ਪੱਧਰਾ ਹੁੰਦਾ ਵਿਖਾਈ ਦੇ ਰਿਹਾ ਹੈ। ਜੀ
ਬਿਲਕੁਲ ਜੀ, ਕਾਨੂੰਨ ਤਾਂ ਇੱਕੋ ਜਿਹੇ ਹੀ ਨੇ। ਇੱਥੇ ਸਵਾਲ ਉੱਠਦਾ ਹੈ, ਅਮਰੀਕਾ ਦੇ ਜਿਹੜੇ ਕਮਲਾ ਹੈਰਿਸ ਨੇ ਉਪ ਰਾਸ਼ਟਰਪਤੀ, ਉਹਨਾਂ ਕੋਲ ਵੀ ਜਿਹੜੇ ਸਿੱਖ ਨੇ ਅਟਾਰਨੀ ਜਸਪ੍ਰੀਤ ਸਿੰਘ ਉਹਨਾਂ ਨੇ ਮੁੱਦਾ ਉਠਾਇਆ।
ਜੀ ਜੀ,
ਉਹ ਕਹਿੰਦੇ ਐਨ ਐਸ ਅੰਗਰੇਜ਼ ਉਹਨਾਂ ਤੇ ਲਾਉਂਦੇ ਸੀ ਜਿਹੜੇ ਦੂਜੇ ਕਾਨੂੰਨਾਂ ਤਹਿਤ ਕਾਬੂ ਨਹੀਂ ਸੀ ਆਉਂਦੇ।
ਜੀ ਬਿਲਕੁਲ।
ਜੇ ਹੁਣ ਮੁਹੰਮਦ ਸ਼ੇਖ, ਇੰਜੀਨੀਅਰ ਸ਼ੇਖ ਅਬਦੁਲ ਰਾਸ਼ਦ, ਇਹਨਾਂ ਨੂੰ ਇਜਾਜ਼ਤ ਦੇ ਦਿੱਤੀ ਹੈ, ਜਿਹੜੇ ਉੱਨੀ ਸੌ ਦੋ ਹਜ਼ਾਰ ਉੱਨੀ ਤੋਂ ਤਿਹਾੜ ਜੇਲ੍ਹ 'ਚ ਬੰਦ ਨੇ, ਐਨ ਆਈ ਏ ਤੇ ਉਹਨਾਂ ਨੇ ਅੱਤਵਾਦੀ ਫੰਡਿੰਗ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਉਹਨਾਂ ਨੂੰ ਦੋ ਲੱਖ ਤੋਂ ਵੱਧ ਵੋਟਾਂ ਦੇ ਫਰਕ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ ਤੇ ਇੱਕ ਲੱਖ ਸਤਾਨਵੇਂ ਹਜ਼ਾਰ ਤੇ ਅੰਮ੍ਰਿਤਪਾਲ ਸਿੰਘ ਨੇ। ਜੇ ਉਹ ਰਾਹ ਖੁੱਲ੍ਹ ਗਿਆ ਤਾਂ ਇਹ ਰਾਹ ਵੀ ਖੁੱਲ੍ਹ ਜਾਣਾ ਚਾਹੀਦਾ ਹੈ।
ਜੀ ਹੂੰ ਬਿਲਕੁਲ,
ਕਿਉਂਕਿ ਲੋਕਾਂ ਨੇ ਉਹਦੇ ਤੇ ਭਰੋਸਾ ਪ੍ਰਗਟ ਕੀਤਾ ਹੈ।
ਹੂੰ
ਲੋਕਤੰਤਰ ਦੇ ਵਿੱਚ ਜਿਹਦੇ ਵੱਲ ਲੋਕ ਹੋਣ ਉਹ ਸਭ ਤੋਂ ਵੱਡੇ ਹੁੰਦੇ ਆ। ਮੈਂ ਮਹਿਸੂਸ ਕਰਦਾ ਕਿ ਅਗਲੇ ਦਿਨਾਂ ਦੇ ਵਿੱਚ ਸ਼ਾਇਦ ਆ ਜੁਲਾਈ ਦੇ ਮਹੀਨੇ ਦੇ ਵਿੱਚ ਹੀ ਕਿਸੇ ਵੇਲੇ ਜਾਂ ਅਗਲੇ ਸੈਸ਼ਨ ਤੋਂ ਪਹਿਲਾਂ ਪਹਿਲਾਂ ਇਹ ਅੰਮ੍ਰਿਤਪਾਲ ਸਿੰਘ ਨੂੰ ਵੀ ਸਹੁੰ ਚੁਕਾਈ ਜਾ ਸਕਦੀ ਹੈ।
ਜੀ।
ਇਸ ਤੋਂ ਪਹਿਲਾਂ ਵੀ ਕਈ ਉਦਾਹਰਨਾਂ ਨੇ। ਸਿਮਰਨਜੀਤ ਸਿੰਘ ਮਾਨ ਜੇਲ੍ਹ 'ਚ ਸਨ ਉੱਨੀ ਸੌ ਉਨਾਨਵੇਂ 'ਚ, ਉਹਨਾਂ ਨੂੰ ਸਹੁੰ ਚੁਕਾਈ। ਅਤਿੰਦਰਪਾਲ ਸਿੰਘ ਨੂੰ ਛੱਡਣਾ ਪਿਆ ਕਿਉਂਕਿ ਉਹ ਵੀ ਪਟਿਆਲੇ ਦੀ ਜੇਲ੍ਹ ਵਿੱਚ ਸਨ। ਉਹਨਾਂ ਦਾ ਜਿੰਦਾ ਕੁੰਜੀ ਚੋਣ ਨਿਸ਼ਾਨ ਸੀ ਤੇ ਗੱਲ ਇਹੀ ਕੀਤੀ ਜਾਂਦੀ ਸੀ ਕਿ ਉਹਨੂੰ ਜਿਤਾ ਦਿਓ, ਆ ਕੁੰਜੀ ਲਾ ਕੇ ਲਾ ਦਿਓ ਲੋਕ ਤੰਤਰ ਦੇ ਵਿੱਚ ਵੋਟਾਂ ਦੀ, ਤੇ ਉਹ ਜਿੱਤ ਜਾਣਗੇ, ਜੇਲ੍ਹ ਦਾ ਤਾਲਾ ਖੁੱਲ੍ਹ ਜਾਏਗਾ, ਬਾਹਰ ਆ ਜਾਣਗੇ।
ਜੀ।
ਢਿੱਲੋਂ ਸਾਹਿਬ, Sudhir Suri ਦੇ ਕਾਤਲ ਮੰਨੇ ਜਾਣ ਵਾਲੇ ਸੰਦੀਪ ਸਨੀ ਦਾ ਵੀ ਇੱਕ ਹੋਰ ਬਿਆਨ ਸਾਹਮਣੇ ਆਇਆ। ਦਰਅਸਲ ਉਹਨਾਂ ਦੇ ਭਰਾ ਨੇ ਪੁਸ਼ਟੀ ਕੀਤੀ ਹੈ ਕਿ ਹੁਣ ਆਗਾਮੀ ਜਿਮਨੀ ਚੋਣਾਂ ਦੇ ਵਿੱਚ ਸੰਦੀਪ ਸਨੀ ਵੀ ਚੋਣ ਮੈਦਾਨ ਦੇ ਵਿੱਚ ਉਤਰਨਗੇ। ਜੀ।
ਦੇਖੋ, ਉਹਨਾਂ ਨੂੰ ਅਜੇ ਕਿਹੜਾ ਕੋਈ ਸਜ਼ਾ ਹੋਈ ਹੈ?
ਜੀ।
ਜੇ ਬਾਕੀ ਖੜ ਸਕਦੇ ਆ, ਇਸ ਦੇ ਵਿੱਚ ਸ਼ਾਇਦ ਦੋ ਸੌ ਤਰਵੰਜਾ ਦੇ ਲਗਭਗ ਉਹ ਮੈਂਬਰ ਪਾਰਲੀਮੈਂਟ ਪਹੁੰਚ ਗਏ ਜਿਨ੍ਹਾਂ ਤੇ ਕਿਸੇ ਨਾ ਕਿਸੇ ਰੂਪ ਵਿੱਚ ਅਪਰਾਧ ਹੈ।
ਜੀ।
ਜੇ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਜਿੱਤ ਸਕਦੇ ਆ,
ਹੂੰ
ਇਹ ਜਿਹੜਾ ਸੰਦੀਪ ਸਿੰਘ ਉਰਫ ਸਨੀ ਹੈ, ਅੰਮ੍ਰਿਤਸਰ ਦੇ ਵਿੱਚ ਇਹ ਘਟਨਾ ਵਾਪਰੀ ਸੀ।
ਜੀ। ਜੀ ਬਿਲਕੁਲ।
ਅਸਲ ਦੇ ਵਿੱਚ ਜਿਹੜਾ ਇਹ Sudhir Suri ਸੀ, ਇਹ ਸਿੱਖਾਂ ਦੇ ਵਿਰੋਧ ਬਹੁਤ ਜ਼ਹਿਰ ਉਗਲਦਾ ਸੀ।
ਜੀ।
ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਜਿਹੜੀ ਉਹ ਕੈਦ ਨਿਆਂਇਕ ਹਿਰਾਸਤ ਦੇ ਵਿੱਚ ਰੱਖਿਆ ਗਿਆ, ਕੇਸ ਅਜੇ ਚੱਲਦਾ ਹੈ।
ਹੂੰ
ਤੇ ਫਿਰ ਸੰਦੀਪ ਸਨੀ ਵੀ ਇਸ ਭਾਰਤ ਦਾ ਵਾਸੀ ਹੈ, ਇਸ ਸੰਵਿਧਾਨ ਦੇ ਅਧੀਨ ਹੀ ਕੰਮ ਕਰਦਾ, ਉਹਨੂੰ ਕਿਉਂ ਨਹੀਂ ਕੀਤਾ ਜਾ ਸਕਦਾ? ਮੇਰਾ ਖਿਆਲ ਜੇ ਸੰਦੀਪ ਸਨੀ ਲੜਨਾ ਚਾਹੇ ਤਾਂ ਜਿਹੜੇ ਬੰਦੇ ਇਸ ਵੇਲੇ ਕਹਿੰਦੇ ਆ ਕਿ ਗਰਮ ਖਿਆਲੀਏ ਨੇ, ਤੇ ਦੂਜੇ ਵੀ ਗਰਮ ਖਿਆਲੀਏ ਨੇ, ਉਹਨਾਂ ਨੂੰ ਮੈਂ ਸਮਝਦਾ ਕਿ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਵੋਟ ਲੜਨ ਤੋਂ ਕੋਈ ਨਹੀਂ ਹਰਾ ਸਕਦਾ। ਇੱਥੇ ਬਹੁਤ ਸਾਰੇ ਮੰਤਰੀਆਂ ਨੂੰ ਸਜ਼ਾਵਾਂ ਹੋਈਆਂ ਵੀਆਂ ਨੇ, ਉਹ ਅਜੇ ਵਿੱਚ ਤੁਰੇ ਫਿਰਦੇ ਆ ਕਿਉਂਕਿ ਅੱਗੇ ਹਾਈ ਕੋਰਟ 'ਚ ਕੇਸ ਹੈ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਪਿਆ, ਹੋ ਸਕਦਾ ਉਦੋਂ ਤੱਕ ਉਹਨਾਂ ਦਾ ਮੰਤਰੀ ਮੰਡਲ ਦਾ ਟੈਨਿਓਰ ਹੀ ਲੰਘ ਜੇ।
ਜੀ। ਜੀ। ਜੀ।
ਜੀ।
ਢਿੱਲੋਂ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦਾ ਰੇੜਕਾ ਬਰਕਰਾਰ ਹੈ ਤੇ ਬਾਗੀ ਧੜਾ ਪਹੁੰਚਿਆ ਹੋਇਆ ਅੱਜ ਸ੍ਰੀ ਦਰਬਾਰ ਸਾਹਿਬ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਮਾਫੀ ਮੰਗਣ ਤੋਂ ਬਾਅਦ ਦਰਬਾਰ ਸਾਹਿਬ ਨਤਮਸਤਕ ਹੋਇਆ ਜਾਵੇਗਾ ਤੇ ਲੰਗਰ ਹਾਲ ਦੇ ਵਿੱਚ ਸੇਵਾ ਵੀ ਨਿਭਾਈ ਜਾਵੇਗੀ। ਜੀ।
ਦੇਖੋ, ਇੱਕ ਤਾਂ ਉਹ ਕਹਿੰਦੇ ਸਾਨੂੰ ਬਾਗੀ ਨਾ ਕਹੋ,
ਜੀ।
ਇਹ ਕਹਿ ਸਕਦੇ ਹੋ ਕਿ ਵੱਖਰਾ ਧੜਾ।
ਹੂੰ
ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਜਿਵੇਂ ਉਹਨਾਂ ਨੇ ਕਿਹਾ ਸੀ।
ਜੀ।
ਜਥੇਦਾਰ ਸਾਹਿਬ ਨੂੰ ਚਾਰ ਮੰਗਾਂ ਦੇ ਆਧਾਰ ਤੇ ਇੱਕ ਖਿਮਾ ਜਾਚਨਾ ਪੱਤਰ ਸੌਂਪਿਆ।
ਜੀ।
ਇਹ ਤਾਂ ਨਹੀਂ ਹੈ ਕਿ ਜਥੇਦਾਰ ਸਾਹਿਬ ਨੇ ਹੁਣੇ ਫੈਸਲਾ ਦੇ ਦੇਣਾ।
ਹੂੰ
ਜਥੇਦਾਰ ਸਾਹਿਬ ਵੀ ਆਪਣੇ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਉਹਦੇ ਤੇ ਗੱਲਬਾਤ ਕਰਨਗੇ।
ਜੀ।
ਸੋ ਉਹ ਆਪਣੀ ਇਕੱਤਰਤਾ ਕਰਕੇ ਕੀ ਫੈਸਲਾ ਕਰਦੇ ਆ, ਇਹ ਤਾਂ ਉਹਦੇ ਤੇ ਹੈ। ਉੱਥੇ ਪੰਜ ਜਕਾਰੇ ਛੱਡੇ ਗਏ।
ਜੀ।
ਉਹਨਾਂ ਨੇ ਫੈਸਲਾ ਕੀਤਾ ਕਿ ਇਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਜਾਵਾਂਗੇ, ਉਸ ਤੋਂ ਬਾਅਦ ਲੰਗਰ 'ਚ ਜਾ ਕੇ ਜਿੱਥੇ ਸ਼ਾਇਦ ਲੰਗਰ ਵੀ ਛਕਣ ਤੇ ਸੇਵਾ ਵੀ ਨਿਭਾਉਣਗੇ, ਇਹ ਗੱਲ ਉਹਨਾਂ ਨੇ ਕਹੀ ਹੈ।
ਜੀ। ਹੂੰ
ਹੁਣ ਇਸ ਦੇ ਨਾਲ ਜਿਹੜੀਆਂ ਪਿਛਲੀਆਂ ਗਲਤੀਆਂ ਹੋਈਆਂ, ਬੰਜਰ ਗਲਤੀਆਂ, ਇਹਨਾਂ ਨੇ ਉਹ ਕੰਮ ਖੜਾ ਕਰਤਾ।
ਹੂੰ
ਜਥੇਦਾਰ ਸਾਹਿਬ ਵਾਸਤੇ ਬੜੀ ਵੱਡੀ ਅਗਨ ਪ੍ਰੀਖਿਆ ਕਿ ਉਹ ਕਿਹੜੇ ਪਾਸੇ ਜਾਂਦੇ ਨੇ। ਹੁਣ ਤੱਕ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਨੇ ਦਮਦਮਾ ਸਾਹਿਬ ਦੇ ਜਦੋਂ ਅਕਾਲ ਤਖਤ ਦੇ ਜਥੇਦਾਰ ਸੀ, ਉਹਨਾਂ ਕੋਲ ਵੀ ਇੱਕ ਵਾਰੀ ਮਸਲਾ ਗਿਆ ਸੀ ਕਿ ਤੁਸੀਂ ਜੀ ਮਾਫੀ ਦੇ ਦਿਓ। ਉਹ ਕਹਿੰਦੇ ਲਿਖ ਕੇ ਲਿਆਓ ਕਿਹੜੀਆਂ ਕਿਹੜੀਆਂ ਗਲਤੀਆਂ ਕੀਤੀਆਂ।
ਜੀ।
ਉਹਨਾਂ ਨੂੰ ਬਦਲਿਆ, ਗਿਆਨੀ ਰਘਵੀਰ ਸਿੰਘ ਨੂੰ ਜਥੇਦਾਰ ਲਾਇਆ। ਉਹ ਕਹਿੰਦੇ ਕਿ ਹੁਣ ਤੁਸੀਂ ਆਪਦਾ ਜਥੇਦਾਰ ਲਾ ਲਿਆ ਤੇ ਸਾਰਾ ਕੁਝ ਕਰਾ ਲਿਓ। ਜਥੇਦਾਰ ਸਾਹਿਬ ਵਾਸਤੇ ਵੀ ਇਸ ਵੇਲੇ ਬਹੁਤ ਵੱਡੀ, ਅਸੀਂ ਨਹੀਂ ਚਾਹੁੰਦੇ ਕਿ ਉਹ ਵੀ ਗਿਆਨੀ ਗੁਰਬਚਨ ਸਿੰਘ ਦੇ ਰਾਹ ਤੇ ਚੱਲਣ।
ਜੀ।
ਜਥੇਦਾਰ ਸਾਹਿਬ ਅਕਾਲੀ ਫੂਲਾ ਸਿੰਘ ਵਾਲੀ ਸੋਚ ਨਿਭਾਉਣ, ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨ, ਗਲਤ ਨੂੰ ਗਲਤ ਕਹਿਣ, ਠੀਕ ਨੂੰ ਠੀਕ ਕਹਿਣ, ਲੋਕ ਉਹਨਾਂ ਨੂੰ ਮੰਨਣਗੇ। ਜੇ ਇਸ ਫੈਸਲੇ ਦੇ ਵਿੱਚ ਕੋਈ ਕਮੀ ਰਹੇਗੀ ਤਾਂ ਮੈਂ ਸਮਝਦਾ ਕਿ ਫਿਰ ਜਥੇਦਾਰ ਸਾਹਿਬ ਦਾ ਵੀ ਜਿਹੜਾ ਅਹੁਦਾ ਹੈਗਾ ਉਹਦੇ ਉੱਤੇ ਵੀ ਸਵਾਲ ਉੱਠਣੇ ਸ਼ੁਰੂ ਪਹਿਲਾਂ ਹੀ ਹੋਏ ਵੇ ਹੈ, ਇਹ ਹੋਰ ਹੋ ਜਾਣਗੇ। ਸਾਰੀ ਸੰਗਤ ਨੂੰ ਪੂਰਨ ਆਸ ਹੈ ਕਿ ਗਿਆਨੀ ਰਘਵੀਰ ਸਿੰਘ ਇਸ ਜ਼ਿੰਮੇਵਾਰੀ ਨੂੰ ਬਾਖੂਬੀ ਸੰਗਤ ਦੀ ਭਾਵਨਾ ਦੇ ਮੁਤਾਬਕ ਨਿਭਾਉਣਗੇ।
ਜੀ। ਢਿੱਲੋਂ ਸਾਹਿਬ, ਪੰਜਾਬ ਸਰਕਾਰ ਸਮੇਂ-ਸਮੇਂ ਤੇ ਨਾਗਰਿਕਾਂ ਦੇ ਨਾਲ ਕਈ ਤਰ੍ਹਾਂ ਦੇ ਵਾਅਦੇ ਕਰ ਰਹੀ ਹੈ ਤੇ ਹੁਣ ਇੱਕ ਹੋਰ ਵੱਡਾ ਬਿਆਨ ਸਾਹਮਣੇ ਆਇਆ ਹੈ ਕਿ ਪੰਜਾਬ ਸਰਕਾਰ ਸੜਕਾਂ ਦੇ ਉੱਤੇ ਸ਼ਹੀਦਾਂ ਦੇ ਬੁੱਤ ਲਗਾਏਗੀ। ਸਰਕਾਰ ਨੇ ਕਈ ਵਾਰ ਸ਼ਹੀਦਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਐਲਾਨ ਵੀ ਜਿਹੜੇ ਨੇ ਉਹ ਕੀਤੇ ਹੋਏ ਨੇ। ਜੀ।
ਦੇਖੋ, ਇਹਨਾਂ ਨੇ ਜਿਹੜਾ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਜਿਹੜੀਆਂ ਦੂਜੇ ਰਾਜਾਂ ਤੋਂ ਸੜਕਾਂ ਪੰਜਾਬ ਚ ਆਉਂਦੀਆਂ ਨੇ, ਅਸੀਂ ਉਹਨਾਂ ਦੀਆਂ ਦਾਖਲਿਆਂ ਦੇ ਉੱਤੇ ਇਹ ਬੁੱਤ ਲਾਵਾਂਗੇ।
ਜੀ।
ਲਾ ਦਿਓ, ਕੋਈ ਮਾੜੀ ਗੱਲ ਨਹੀਂ। ਪਰ ਜੇ ਚੰਗੀ ਗੱਲ ਇਹ ਹੈ, ਇਹਨਾਂ ਸ਼ਹੀਦਾਂ ਦੇ ਜਿੱਥੇ ਜਿੱਥੇ ਪਿੰਡ ਨੇ, ਇਹਨਾਂ ਦੀ ਸ਼ਹਾਦਤ ਨੂੰ ਪਾਠਕ੍ਰਮ ਚ ਲਿਆਂਦਾ ਜਾਵੇ ਤਾਂ ਕਿ ਬੱਚੇ ਉਹਨਾਂ ਬਾਰੇ ਪੜ੍ਹਨ।
ਜੀ ਬਿਲਕੁਲ।
ਉਸ ਪਿੰਡ ਦੇ ਵਿੱਚ ਕਿਸੇ ਲਾਇਬ੍ਰੇਰੀ ਦਾ ਨਾਂ ਸ਼ਹੀਦ ਦੇ ਨਾਂ ਤੇ ਰੱਖ ਦਿੱਤਾ ਜਾਵੇ, ਉਹਦੇ ਵਿੱਚ ਕਿਤਾਬਾਂ ਰੱਖੀਆਂ ਜਾਣ, ਬੱਚਿਆਂ ਨੂੰ ਪੜ੍ਹਨ ਦੀ ਆਦਤ ਪਾਈ ਜਾਵੇ। ਸਰਕਾਰ ਦਾ ਆਪਣਾ ਫੈਸਲਾ ਹੈ, ਉਹਨਾਂ ਦੀ ਆਪਣੀ ਮਰਜ਼ੀ ਹੈ ਉਹ ਇਹਦੇ ਵਿੱਚ ਕੀ ਕਰਦੇ ਆ ਕੀ ਨਹੀਂ ਕਰਦੇ, ਉਹਨਾਂ ਤੇ ਨਿਰਭਰ ਕਰਦਾ ਹੈ।
ਜੀ।
ਸੋ ਆਪਾਂ ਇਸ ਗੱਲ ਤੇ ਜਾਵਾਂਗੇ ਕਿ ਬੁੱਤ ਲਾ ਲਓ, ਕੋਈ ਸਮੱਸਿਆ ਨਹੀਂ, ਅਜਾਇਬ ਘਰ ਬਣਾ ਕੇ ਜੇ ਕਿਤੇ ਉਹਦੇ ਵਿੱਚ ਤਸਵੀਰਾਂ ਲਾ ਲਓ ਤੇ ਬਾਕੀ ਜਿਹੜਾ ਪੈਸਾ ਲੱਗਦਾ ਉਹ ਲਾਇਬ੍ਰੇਰੀਆਂ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ, ਬੱਚਿਆਂ ਨੂੰ ਜਾਣਕਾਰੀ ਦੇਣ ਵਾਲੇ ਪਾਸੇ ਲਾ ਲਓ ਤਾਂ ਹੋਰ ਵੀ ਬਿਹਤਰ ਹੋਵੇਗਾ।
ਜੀ। ਢਿੱਲੋਂ ਸਾਹਿਬ, ਸਪੀਕਰ ਦੀ ਚੋਣ ਤੋਂ ਬਾਅਦ ਹੁਣ ਡਿਪਟੀ ਸਪੀਕਰ ਦੇ ਉੱਤੇ ਆਸਾਂ ਜਿਹੜੀਆਂ ਨੇ ਉਹ ਟਿਕੀਆਂ ਹੋਈਆਂ ਨੇ ਤੇ ਵਿਰੋਧੀਆਂ ਦੀ ਪਸੰਦ ਹੈ ਕਿ ਡਿਪਟੀ ਸਪੀਕਰ ਦੇ ਵਾਸਤੇ ਸਪਾ ਦੇ ਜਿਹੜੇ ਐਮਪੀ ਨੇ ਅਵਦੇਸ਼, ਉਹ ਸਾਡੀ ਪਸੰਦ ਨੇ ਤੇ ਉਹ ਡਿਪਟੀ ਸਪੀਕਰ ਹੋਣੇ ਚਾਹੀਦੇ ਨੇ। ਜੀ।
ਦੇਖੋ, ਪਹਿਲਾਂ ਜਦੋਂ ਇਹਨਾਂ ਨੇ ਸਪੀਕਰ ਬਾਰੇ ਕੇ ਸੁਰੇਸ਼ ਨੂੰ ਲਿਆਂਦਾ
ਜੀ,
ਉਦੋਂ ਕਈਆਂ ਦੇ ਸਵਾਲ ਉਠਾਤੇ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਹੀ ਨਹੀਂ।
ਜੀ।
ਥੋੜ੍ਹੇ ਜਿਹੇ ਹਿਚਕਚਾਉਂਦੇ ਵੀ ਦਿਸੇ, ਖਾਸ ਕਰ ਮਮਤਾ ਬੈਨਰਜੀ।
ਜੀ।
ਬਾਅਦ ਦੇ ਵਿੱਚ ਹੁਣ ਡਿਪਟੀ ਸਪੀਕਰ ਚੁਣਿਆ ਜਾਣਾ ਹੈ, ਇਹਨਾਂ ਨੇ ਉਹ ਬੰਦਾ ਚੁਣਿਆ ਹੈ ਜਿਹਦੇ ਉੱਤੇ ਭਾਜਪਾ ਨੂੰ ਜ਼ਿਆਦਾ ਮਿਰਚਾਂ ਲੱਗਣੀਆਂ ਨੇ।
ਜੀ।
ਇਹ ਜਿਹੜੇ ਸਮਾਜਵਾਦੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ ਅਵਧੇਸ਼ ਪ੍ਰਸਾਦ
ਜੀ,
ਇਹ ਅਯੁੱਧਿਆ ਦੀ ਫੈਜ਼ਾਬਾਦ ਸੀਟ ਤੋਂ ਜਿੱਤੇ ਨੇ।
ਹੂੰ।
ਜਿਸ ਅਯੁੱਧਿਆ ਨੂੰ ਇਹਨਾਂ ਨੇ ਸਾਰੇ ਦੇਸ਼ ਦੇ ਵਿੱਚ ਪ੍ਰਚਾਰਿਆ, ਰਾਮ ਮੰਦਰ, ਰਾਮ ਮੰਦਰ, ਰਾਮ ਮੰਦਰ, ਉਹਦੇ ਲਈ ਅਭਿਸ਼ੇਕ ਬੈਨਰਜੀ ਜਿਹੜੇ ਮਮਤਾ ਬੈਨਰਜੀ ਦੀ ਪਾਰਟੀ ਦੇ ਜਨਰਲ ਸੈਕਟਰੀ ਨੇ, ਸ਼ਰਦ ਪਵਾਰ, ਅਖਿਲੇਸ਼ ਯਾਦਵ, ਉਹਦੀ ਪਾਰਟੀ 'ਚ ਤਾਂ ਆਉਂਦੇ ਹੀ ਨਹੀਂ ਉਹ, ਤੇਜਸਵੀ ਯਾਦਵ
ਜੀ, ਜੀ
ਸਮੇਤ ਸਾਰੀਆਂ ਪਾਰਟੀਆਂ ਨਾਲ ਇਹਨਾਂ ਨੇ ਬਹਿ ਕੇ ਗੱਲਬਾਤ ਕੀਤੀ ਹੈ ਤੇ ਸਾਰਿਆਂ ਨੇ ਇਸ ਗੱਲ ਤੇ ਹਾਮੀ ਭਰਤੀ ਹੈ ਕਿ ਹਾਂ, ਇਹਨਾਂ ਦੇ ਨਾਂ ਦੇ ਉੱਤੇ ਅਸੀਂ ਸਾਰੇ ਨਾਲ ਖੜੇ ਹਾਂ। ਔਰ ਇਹਨਾਂ ਨੂੰ ਜਿਸ ਤਰ੍ਹਾਂ ਅੱਜ ਕੱਲ੍ਹ ਨਤੀਸ਼ ਦੀ ਖਟਾਸ ਚੱਲਦੀ ਹੈ, ਕਿਉਂਕਿ ਉਹਨੇ ਬਹੁਤ ਪਲਟੀਆਂ ਪਹਿਲਾਂ ਵੀ ਮਾਰੀਆਂ, ਜੇ ਇੱਕ ਹੋਰ ਮਾਰਤੀ ਤਾਂ ਕੀ ਫਰਕ ਪੈਣਾ
ਜੀ,
ਉਹ ਸਾਰੇ ਜਿਹੜੇ ਹੈ ਇਸ ਗੱਲ ਦੇ ਉੱਤੇ ਚਿੰਤਤ ਨੇ
ਹੂੰ
ਕਿ ਔਰ ਸਾਂਝੇ ਰੂਪ ਦੇ ਵਿੱਚ ਖੜੇ ਨੇ। ਪਤਾ ਨਹੀਂ ਜੇ ਡਿਪਟੀ ਸਰਕਾਰ ਅਜੇ ਟਾਲ ਮਟੋਲ ਕਰਦੀ ਹੈ, ਹੋ ਸਕਦਾ ਉਹ ਭੰਨ ਤੋੜ 'ਚ ਰੁੱਝੀ ਵੀ ਹੋਵੇ, ਪਰ ਇਹ ਜਿਹੜੇ ਅਵਧੇਸ਼ ਪ੍ਰਸਾਦ ਨੇ, ਇਹਨਾਂ ਨੂੰ ਕਾਫੀ ਉਮਰ ਦੇ ਵੀ ਸਿਆਸੀ ਤਜਰਬਾ ਵੀ ਬਹੁਤ ਹੈ, ਇਹਨਾਂ ਨੂੰ ਕਾਫੀ ਸਟਰੋਂਗ ਉਮੀਦਵਾਰ ਮੰਨਿਆ ਜਾ ਰਿਹਾ।
ਜੀ। ਢਿੱਲੋਂ ਸਾਹਿਬ, ਪ੍ਰੋਗਰਾਮ ਸਮਾਪਤੀ ਵੱਲ ਨੂੰ ਹੋ ਚੁੱਕਿਆ ਹੈ ਤੇ ਸਾਡੇ ਨਾਲ ਜੁੜਨ ਵਾਸਤੇ ਤੇ ਦਰਸ਼ਕਾਂ ਤੱਕ ਸਹੀ ਜਾਣਕਾਰੀ ਪਹੁੰਚਾਉਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਦਰਸ਼ਕੋ, ਤੁਹਾਡਾ ਵੀ ਬਹੁਤ ਸ਼ੁਕਰੀਆ ਰੋਜ਼ਾਨਾ ਸਾਡੇ ਇਸ ਪ੍ਰੋਗਰਾਮ ਨੂੰ ਬਹੁਤ ਸਨੇਹ ਤੇ ਪਿਆਰ ਦੇਣ ਵਾਸਤੇ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਤੇ ਉੱਤੇ ਚਰਚਾ ਕਰਨ ਵਾਸਤੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।